ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਉਸ variety ਦੀ ਗੱਲ ਕਰਦੇ ਹਾਂ ਜਿਹਦੀ ਡਿਮਾਂਡ ਪਹਿਲਾਂ ਤੋਂ ਹੀ ਬਹੁਤ ਵਧੀਆ ਰਹੀ ਹੈ। ਬੀਜ ਵੇਲੇ ਵੀ ਵਧੀਆ ਰਹੀ ਹੈ ਅਤੇ ਪੌਦ ਵੇਲੇ ਵੀ ਬਹੁਤ ਵਧੀਆ ਡਿਮਾਂਡ ਰਹੀ ਹੈ। ਪਿਛਲੇ ਸਾਲ ਇਹਦਾ ਰਿਕਾਰਡ ਬਹੁਤ ਵਧੀਆ ਰਿਹਾ ਝਾੜ ਦੇ ਵਿੱਚ, ਪਰ ਉਮੀਦ ਹੈ ਵੀ ਇਸ ਵਾਰ ਉਸ ਤੋਂ ਵੀ ਚੰਗਾ ਇਹਦਾ ਰਿਕਾਰਡ ਰਹੂਗਾ। ਆਪਾਂ ਗੱਲ ਕਰਦੇ ਹਾਂ PR 131 ਦੀ। ਇਹ ਜੋ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ variety, ਇਹ PR 131 ਹੈ। ਬਹੁਤ ਵਧੀਆ variety ਹੈ। 5-7% ਇਹ ਨਿਸਰਨਾ ਸਟਾਰਟ ਹੋ ਗਈ। ਆਪਾਂ ਸਪਰੇਅ ਕਰਾਂਗੇ ਅੱਗੇ। ਬਹੁਤ ਵਧੀਆ variety ਹੈ PR 131, ਜਿਹੜੀ ਕਿ ਹੁਣ ਆਪਦੀਆਂ ਪੈਂਪਾਂ ਕੰਪਲੀਟ ਕਰ ਚੁੱਕੀ ਹੈ ਅਤੇ ਨਿਸਾਰੇ 'ਤੇ ਆ ਚੁੱਕੀ ਹੈ। ਸੋ ਇਹ ਜਦੋਂ 5-4% ਇਹ variety ਨਿਸਰਦੀ ਜਾਂ ਕੋਈ ਵੀ variety ਨਿਸਰ ਜੇ, ਤਾਂ ਆਪਾਂ ਉਹਦੇ ਉਪਰੰਤ ਇਹ ਸਪਰੇਅ ਕਰਦੇ ਹਾਂ। ਸੋ ਬਹੁਤ ਵਧੀਆ ਇਸ variety ਦਾ ਰਿਜ਼ਲਟ ਹੈਗਾ। ਕੋਈ ਇਹਦੇ ਵਿੱਚ ਮੱਛਰ ਦੀ ਸ਼ਿਕਾਇਤ ਨਹੀਂ ਹੈਗੀ, ਕੋਈ ਥੱਲਿਓਂ ਪੱਤੇ ਗਲਣ ਦੀ ਸ਼ਿਕਾਇਤ ਨਹੀਂ ਹੈਗੀ ਅਤੇ ਜੋ ਸੁੰਡੀ ਦਾ ਅਟੈਕ ਹੈ ਉਹ ਬਹੁਤ ਜ਼ਿਆਦਾ ਘੱਟ ਹੈ। ਆਪਣੇ ਕੋਲੇ ਜਿਹੜੀ ਇਹ variety ਲੱਗੀ ਹੋਈ ਹੈ, ਇਹ 'ਤੇ ਕੋਈ ਸਪਰੇਅ ਨਹੀਂ ਹਾਲੇ ਤੱਕ ਹੋਈ, ਕੋਈ ਇਹ 'ਤੇ ਆਪਾਂ ਸੁੰਡੀ ਵਾਲੀ ਨਹੀਂ ਕਰੀ, ਕੋਈ ਤੇਲੇ ਵਾਲੀ ਨਹੀਂ ਕਰੀ। ਬਸ ਆਹ ਹੁਣ 5% ਨਿਸਰ ਗਈ, ਜਦੋਂ ਆਪਾਂ ਇਹਦੀ ਸਪਰੇਅ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ। ਅਤੇ ਸਪਰੇਅ ਕਰਨ ਦੇ ਉਪਰੰਤ ਵੀ ਆਪਾਂ ਦੱਸਾਂਗੇ ਤੁਹਾਨੂੰ ਵੀ ਕਿਹੜੀ ਕਿਹੜੀ ਸਪਰੇਅ ਇਹਦੇ ਉੱਤੇ ਆਪਾਂ ਕਰੀ ਹੈ। ਪਹਿਲੀ ਅਤੇ ਆਖਰੀ ਸਪਰੇਅ ਹੀ ਕਰਾਂਗੇ, ਕਿਉਂਕਿ ਇਸ ਤੋਂ ਬਾਅਦ ਤਾਂ ਇਹਨੂੰ ਕੋਈ ਜ਼ਰੂਰਤ ਨਹੀਂ ਪੈਣੀ, ਦਾਣੇ ਪਕਾ ਦੇ ਵੱਲ ਸ਼ੁਰੂ ਕਰ ਜੂਗੀ। ਸੋ ਇਹ PR 131 variety ਹੈ। ਬਾਕੀ ਇਹਦਾ ਰਿਜ਼ਲਟ ਅੱਗੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਿਵੇਂ ਆਉਂਦਾ ਹੈਗਾ, ਝਾੜ ਵੀ ਇਹਦਾ ਦੱਸਾਂਗੇ। ਪਰ ਹੁਣ ਜੋ ਇਹਦਾ ਰਿਜ਼ਲਟ ਹੈ ਬਹੁਤ ਜ਼ਿਆਦਾ ਵਧੀਆ ਦੂਜੀਆਂ ਵੈਰਾਈਟੀਆਂ ਨਾਲੋਂ। ਬਾਕੀ ਪਿਛਲੇ ਸਾਲ ਵੀ ਇਹਦਾ ਝਾੜ 85 ਤੋਂ 90 ਮਣ ਦੇ ਵਿੱਚ ਵਿੱਚ ਰਿਹਾ ਹੈਗਾ। ਇਸ ਵਾਰ ਵੀ ਦੇਖਦੇ ਹਾਂ ਆਪਾਂ ਇਹਦਾ ਕੀ ਝਾੜ ਰਹੂਗਾ। ਵੀਡੀਓ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।